ਯਾਰ, ਮੈਨੂੰ ਕੋਈ ਸਮਝ ਨਹੀਂ ਆਉਂਦੀ, ਮੈਂ ਕਿਹੜਾ ਬਿਜ਼ਨਸ ਕਰਾਂ ਜਿਹਦੇ ਵਿੱਚ ਪ੍ਰੋਫਿਟ ਹੀ ਪ੍ਰੋਫਿਟ ਹੋਵੇ, ਘਾਟਾ ਹੋਵੇ ਹੀ ਨਾ।
ਵੇ ਤੈਨੂੰ ਮੈਂ ਦੱਸਾਂ, ਤੂੰ ਗੋਲ ਗੱਪਿਆਂ ਦਾ ਕਰ ਲਾ। ਫੁੱਲ ਗਿਆ ਤੇ ਗੋਲ ਗੱਪਾ, ਜੇ ਨਾ ਫੁੱਲਿਆ ਤੇ ਪਾਪੜੀ, ਦੋਵੇਂ ਪਾਸੇ ਫਾਇਦਾ ਹੀ ਫਾਇਦਾ। ਵੇ ਹੁਣ ਤੂੰ ਝਾੜੂ ਪੋਚਾ ਛੱਡ ਕੇ ਕਿੱਧਰ ਤੁਰ ਪਿਆ ਏ?
ਉਹ ਮਰੀਜ਼ ਹੁਣ ਹਸਪਤਾਲ ਛੱਡ ਕੇ ਬਾਹਰ ਵੀ ਨਹੀਂ ਜਾ ਸਕਦਾ।
ਵੇ ਅੱਛਾ, ਇਹ ਘਰ ਹੁਣ ਤੈਨੂੰ ਹਸਪਤਾਲ ਲੱਗਦਾ।
ਤੇ ਹੋਰ, ਇੱਥੇ ਤਾਂ ਮੇਰਾ ਚੌਵੀ ਘੰਟੇ ਇਲਾਜ ਹੀ ਹੁੰਦਾ ਹੈ, ਕਿਤੇ ਵੇਲਣੇ ਨਾ ਤੇ ਕਿਤੇ ਝਾੜੂ ਨਾ।
ਮੈਂ ਤਾਂ ਕਹਿਣਾ ਲੱਗ ਜੇ ਅੱਗ ਉਸ ਕੈਲੰਡਰ ਨੂੰ ਜਿਹਤੇ ਤੇਰੇ ਮੇਰੇ ਵਿਆਹ ਦੀ ਤਰੀਕ ਪੱਕੀ ਹੋਈ ਸੀ। ਨਹੀਂ ਉਹ ਬਾਹਮਣ ਮਰ ਜੇ ਹਾਰਟ ਅਟੈਕ ਹੋ ਕੇ ਜਿਹਨੇ ਤੇਰਾ ਮੇਰਾ ਵਿਆਹ ਕੱਢਿਆ ਸੀ। ਹਰ ਵਕਤ ਖੂਨ ਪੀਂਦੀ ਰਹੂਗੀ ਖੂਨ ਪੀਣੀ ਜੋਕ।
ਜੇ ਮੈਂ ਖੂਨ ਪੀਣੀ ਜੋਕ ਹੁੰਦੀ ਨਾ, ਹੁਣ ਤੱਕ ਤੇਰਾ ਖੂਨ ਪੀ ਕੇ ਤੇਰਾ ਵਜੂਦ ਖਤਮ ਕਰ ਦਿੰਦੀ। ਸ਼ੁਕਰ ਕਰ ਮੇਰੇ ਅੰਦਰਲੀ ਡੈਣ ਨਹੀਂ ਜਾਗੀ, ਜਿੱਦਣ ਉਹ ਜਾਗ ਪਈ ਤੈਨੂੰ ਕੱਚੇ ਨੂੰ ਖਾ ਜੂ।
ਰਾਖਸ਼ਾਂ ਦੀ ਧੀ।
ਜੀ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ, ਹਮੇਸ਼ਾ ਘਰ ਵਾਲੀ ਦੀ ਹਾਈਟ ਘਰ ਵਾਲੇ ਤੋਂ ਛੋਟੀ ਕਿਉਂ ਹੁੰਦੀ ਆ?
ਉਹ ਇਸ ਕਰਕੇ ਮੁਸੀਬਤ ਜਿੰਨੀ ਵੀ ਛੋਟੀ ਹੋਵੇ, ਓਨੀ ਹੀ ਬੰਦੇ ਲਈ ਚੰਗੀ ਹੁੰਦੀ ਆ।
ਵੇ ਹੁਣ ਤੂੰ ਕਿੱਧਰ ਚੱਲਿਆ?
ਮਾਰਤੀ ਏ ਮਗਰੋਂ ਆਵਾਜ਼, ਮੈਂ ਕਿਸੇ ਕੰਮ ਚੱਲਿਆ।
ਵੇ ਮੈਂ ਤਾਂ ਇੰਜ ਕਹਿੰਦੀ ਸੀ, ਘਰੋਂ ਬਾਹਰ ਜਾਣ ਤੋਂ ਪਹਿਲਾਂ ਨਾ ਮਹਾਰਾਜ ਨੂੰ ਮੱਥਾ ਟੇਕ ਕੇ ਜਾਣਾ ਚਾਹੀਦਾ, ਸਾਰੇ ਕੰਮ ਵਧੀਆ ਹੁੰਦੇ ਆ।
ਨਾ, ਮੈਂ ਨਹੀਂ ਰੱਬ ਨੂੰ ਮੰਨਦਾ।
ਵੇ ਕਿਉਂ?
ਉਹ ਜਦੋਂ ਤੈਨੂੰ ਵਿਆਹੁਣ ਗਿਆ ਸੀ, ਤੂੰ ਤਾਂ ਮੱਥੇ ਦੀ ਗੱਲ ਕਰਦੀ ਆ, ਮੈਂ ਤਾਂ ਮੱਥੇ ਰਗੜ ਰਗੜ ਕੇ ਗਿਆ ਸੀ, ਤਾਂ ਵੀ ਮੇਰੀ ਜ਼ਿੰਦਗੀ 'ਚ ਤੇਰੇ ਵਰਗੀ ਸੁਨਾਮੀ ਆਉਣ ਤੋਂ ਨਹੀਂ ਬਚਾ ਸਕਿਆ।
ਜੀ ਇਹ ਕੁੜਤਾ ਤੁਹਾਡੇ ਤੇ ਬੜਾ ਜੱਚਦਾ।
ਤੂੰ ਜਿੰਨੇ ਮਰਜ਼ੀ ਪੰਪ ਦੇ ਲਾ, ਸੂਟ ਤਾਂ ਤੈਨੂੰ ਮੈਂ ਲੈ ਕੇ ਨਹੀਂ ਦੇਣਾ।
ਵੇ ਕੱਲਾ ਕੁੜਤਾ ਹੀ ਜੱਚਦਾ, ਸ਼ਕਲ ਤਾਂ ਤੇਰੀ ਬਾਂਦਰਾਂ ਵਾਲੀ ਆ। ਮੇਰੀ ਜਾਨ, ਅੱਜ ਰਾਤ ਨੂੰ ਘਰੇ ਨਾ ਆਵੀਂ, ਮੇਰੇ ਘਰ ਵਾਲਾ ਘਰੇ ਆ।
ਛਿੰਦੋ, ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ।
ਵੇ ਕੰਜਰਾ, ਫੋਨ ਤੇਰਾ, ਮੈਂ ਤਾਂ ਮੈਸੇਜ ਪੜ੍ਹਦੀ ਸੀ। ਵੇ ਕੀ ਤੂੰ ਆ ਮੂੰਹ ਜਿਹਾ ਬਣਾ ਕੇ ਬੈਠਾ ਰਹਿਣਾ? ਤੂੰ ਤਾਂ ਨਾ ਮੈਨੂੰ ਭੋਰਾ ਪਿਆਰ ਨਹੀਂ ਕਰਦਾ। ਉਹ ਜੀਤਾ ਵੇਖ ਲਾ, ਆਪਦੀ ਘਰ ਵਾਲੀ ਨੂੰ ਰੋਜ਼ ਨਵੇਂ ਤੋਂ ਨਵਾਂ ਸ਼ੇਰ ਸੁਣਾ ਕੇ ਖੁਸ਼ ਰੱਖਦਾ, ਤੇ ਤੂੰ ਤੂੰ ਕਦੀ ਮੈਨੂੰ ਇੱਕ ਵੀ ਨਹੀਂ ਸੁਣਾਇਆ।
ਲੈ, ਉਹ ਤਾਂ ਲਿਖੇ ਲਿਖਾਏ ਪੜ੍ਹ ਕੇ ਸੁਣਾਉਂਦਾ, ਮੈਂ ਤਾਂ ਜਿੱਦੇ ਸੁਣਾਵਾਂ ਨਾ, ਦਿਲ ਦੀਆਂ ਗਹਿਰਾਈਆਂ ਤੋਂ ਸੁਣਾਉਣਾ ਹੁੰਨਾ।
ਵੇ ਅੱਛਾ, ਸੁਣਾ ਫਿਰ।
ਲੈ ਸੁਣ ਫਿਰ।
ਤੇਰਾ ਹੱਸਣਾ ਬੜਾ ਕਮਾਲ ਹੈ, ਤੇਰਾ ਹੁਸਨ ਬੇਮਿਸਾਲ ਹੈ। ਅਰਜ਼ ਕੀਆ ਹੈ, ਤੇਰਾ ਹੱਸਣਾ ਬੜਾ ਕਮਾਲ ਹੈ, ਤੇਰਾ ਹੁਸਨ ਬੇਮਿਸਾਲ ਹੈ, ਮੇਰੀ ਜ਼ਿੰਦਗੀ 'ਚ ਬੋਝ ਬਣ ਕੇ ਤੈਨੂੰ ਆਈ ਨੂੰ ਹੋ ਗਏ ਵੀਹ ਸਾਲ ਹੈ।
ਭੈਣੋ, ਕਰਵਾ ਚੌਥ ਹੋਣ ਵਾਲਾ ਹੈ ਤੇ ਮੈਂ ਐਤਕੀ ਬਣਾਇਆ ਲਹਿੰਗਾ ਲੈਣ ਦਾ ਵਿਚਾਰ, ਪਰ ਮਨ ਬਦਲ ਗਿਆ ਜਦੋਂ ਮੈਂ ਇਹਦਾ ਪਾਟਿਆ ਹੋਇਆ ਕੱਛਾ ਦੇਖਿਆ, ਪਾਟੀਆਂ ਹੋਈਆਂ ਜਰਾਬਾਂ ਦੇਖੀਆਂ, ਉਹੀ ਦੋ ਦੋ ਸਾਲ ਪੁਰਾਣੇ ਕੱਪੜੇ ਪਾਈ ਰੱਖਦਾ ਹੈ। ਫਿਰ ਮੇਰੀ ਆਤਮਾ ਨੇ ਕਿਹਾ, ਲਹਿੰਗਿਆਂ ਵੱਲ ਨਹੀਂ, ਆਪਦੇ ਪਤੀ ਵੱਲ ਧਿਆਨ ਦੇ। ਫਿਰ ਜਿਹੜਾ ਮਨ ਨੇ ਕਿਹਾ, ਮੈਂ ਤਾਂ ਉਹੀ ਮੰਨ ਲਿਆ। ਇਹਦਾ ਕੀ ਹੈ, ਇਹਦਾ ਤਾਂ ਸਾਰੀ ਉਮਰ ਇਹੀ ਹਾਲ ਰਿਹਾ ਤੇ ਰਹੂਗਾ। ਮੈਂ ਤਾਂ ਲਹਿੰਗਾ ਲਊਂਗੀ। ਤੂੰ ਰੋਜ਼ ਕੱਛਾ ਧੋ ਕੇ ਸੁਕਾ ਦਿੰਨਾ ਹੈ, ਨਹਾਉਂਦਾ ਤੂੰ ਹੈ ਨਹੀਂ।
ਉਹ ਹੌਲੀ ਬੋਲ, ਗਵਾਂਢੀ ਤਾਂ ਇਹ ਸੋਚਣਗੇ ਵੀ ਇਹ ਰੋਜ਼ ਨਹਾਉਂਦਾ ਹੈ।
ਹੂੰ।
ਜੀ ਅਗਲੇ ਮਹੀਨੇ ਮੇਰੀ ਭੈਣ ਦਾ ਵਿਆਹ, ਉਹ ਪੁੱਛਦੀ ਸੀ ਜੀਜਾ ਮੇਰੇ ਵਿਆਹ 'ਚ ਕੀ ਦਊਗਾ।
ਜੀਜਾ ਦੇਊ ਤੁਹਾਡੇ ਸਾਰੇ ਟੱਬਰ ਨੂੰ ਗਾਲਾਂ।
ਵੇ ਕਿਉਂ ਸਾਰੇ ਟੱਬਰ ਨੂੰ ਗਾਲਾਂ ਦੇਵੇਂਗਾ? ਉਹਨਾਂ ਨੇ ਤੇਰਾ ਕੀ ਵਿਗਾੜਿਆ?
ਨਾ ਵਿਗਾੜਿਆ ਨਹੀਂ, ਫੁੱਲ ਝੜੀ ਕਿਸੇ ਹੋਰ ਨੂੰ ਦੇਣ ਲੱਗਿਆ ਆ, ਮੇਰੇ ਪੱਲੇ ਪਾਤਾ ਐਟਮ ਬੰਬ ਜਿਹੜਾ ਚੌਵੀ ਘੰਟੇ ਮੇਰੇ ਤੇ ਹੀ ਫਟਦਾ ਹੈ।
अरे, आपसे एक बात पूछनी थी।
हाँ, पूछो।
ये जो बारिश के मौसम में बूंदा बूंदी होती है, तो कैसे पता चलता है कि बूंदा कौन है और बूंदी कौन है? बताओ।
पता नहीं लोगों को कैसे खूबसूरत पड़ोसन मिल जाती है। मेरे तो एक तरफ मंथरा है तो दूसरी तरफ ताड़का।
ਸਾਰਾ ਦਿਨ ਭਕਾਈ ਮਾਰਦੀ ਰਹਿੰਦੀ ਆ। ਜੇ ਮੈਨੂੰ ਪਹਿਲਾਂ ਪਤਾ ਹੁੰਦਾ ਨਾ ਤੇਰੇ 'ਚ ਦਿਮਾਗ ਨਾਂ ਦੀ ਚੀਜ਼ ਏ ਨਹੀਂ, ਮੈਂ ਰਿਸ਼ਤਾ ਹੀ ਨਾ ਲੈ ਕੇ ਜਾਂਦਾ।
ਲੈ, ਮੰਗਿਆ ਤਾਂ ਤੁਸੀਂ ਹੱਥ ਸੀ, ਦਿਮਾਗ ਦੀ ਤਾਂ ਕੋਈ ਗੱਲ ਹੀ ਨਹੀਂ ਹੋਈ।
ਨਾ ਕੀ ਗੱਲ, ਅੱਜ ਕੱਲ ਬੜੇ ਤੈਨੂੰ ਕੁੜੀਆਂ ਦੇ ਫੋਨ ਆਉਂਦੇ ਆ।
ਉਹ ਕਮਲੀਏ, ਦਿਲ ਭਲਾ ਮੇਰਾ ਜਿੱਡਾ ਮਰਜ਼ੀ ਸਮੁੰਦਰ ਏ, ਉਹ ਜਿੰਨਾ ਚਿਰ ਤੇਰੇ ਵਰਗਾ ਮਗਰਮੱਛ ਦੇ ਵਿੱਚ ਰਹਿੰਦਾ ਨਾ, ਬਗਾਨੀ ਮਛਲੀ ਦਾ ਪਰ ਵੀ ਨਹੀਂ ਮਾਰ ਸਕਦੀ। ਉਹ ਛਿੰਦਰੇ, ਜਾ ਛੇਤੀ ਛੇਤੀ ਨਾ ਆਪਣੇ ਅੰਦਰੋਂ ਜੰਡੂ ਬਾਮ ਲੈ ਕੇ ਆ।
ਵੇ ਕੀ ਗੱਲ ਹੋ ਗਈ, ਕਿੱਥੇ ਲਾਉਣੀ ਏ?
ਉਹ ਆਪਣੀ ਗੁਆਂਢਣ ਦੇ ਨਾ ਕਮਰ 'ਚ ਦਰਦ ਆ, ਉਹਦੇ ਲਾਉਣੀ ਆ।
ਵੇ ਫੜ ਲੈ ਜਾ, ਪਰ ਥੋੜੀ ਜਿਹੀ ਬਚਾ ਲਿਆਈ।
ਨਹੀਂ, ਕਿਹੜੀ ਗੱਲੋਂ?
ਵੇ ਵਾਪਸ ਘਰ ਆ ਜਾ, ਫਿਰ ਤੈਨੂੰ ਵੀ ਲੋੜ ਪੈਣੀ ਏ।